ਹੈਲੋ ਜੀ, ਸਤਿ ਸ਼੍ਰੀ ਅਕਾਲ। ਆਪਣੇ YouTube channel ਤੇ ਤੁਹਾਡਾ ਸਵਾਗਤ ਆ। ਤੇ ਅੱਜ ਦਿਨ ਸ਼ੁਰੂ ਹੋਣ ਤੋਂ ਪਹਿਲਾਂ ਹੀ ਬੈਡ ਨਿਊਜ਼ ਮਿਲ ਗਈ ਤੇ ਇੰਨਾ ਸੁਣ ਕੇ ਇੰਨਾ ਦੁੱਖ ਵੀ ਹੁੰਦਾ ਵੀ ਆਪਣੇ ਪੰਜਾਬ ਦੇ ਵਿੱਚ ਹੋ ਕੀ ਰਿਹਾ। ਤੇ ਖੇਤ ਇੱਕ ਆਪਣੇ ਪਹਿਲਾਂ ਵੀ ਬਲੌਗ ਪਾਇਆ ਹੋਇਆ ਹਨਾ, ਪਹਿਲਾਂ ਵੀ ਵੀਡੀਓ ਪਾਈ ਹੋਈ ਆ। ਤੇ ਆਪਣੇ ਖੇਤ ਪਹਿਲਾਂ ਵੀ ਇੱਕ ਵਾਰੀ ਚੋਰੀ ਹੋ ਚੁੱਕੀ ਆ ਤੇ ਦੂਜੀ ਵਾਰ ਫੇਰ ਚੋਰੀ, ਅੱਜ ਚੋਰੀ ਹੋ ਗਈ ਆ ਰਾਤ। ਰਾਤ ਕੋਈ ਤਾਰਾਂ ਤੂਰਾਂ ਪੱਟ ਕੇ ਲੈ ਗਿਆ ਖੇਤੋਂ। ਤੇ ਹੁਣੇ ਕੋਈ ਆਇਆ ਸੀਗਾ ਉੱਧਰੋਂ, ਚਾਚੇ ਦਾ ਮੁੰਡਾ, ਉਹ ਦੱਸ ਕੇ ਗਿਆ ਵੀ ਆਪਣੇ ਰਾਤ ਖੇਤ ਚੋਰੀ ਹੋ ਗਈ, ਵੀ ਤਾਰਾਂ ਵਗੈਰਾ ਪੱਟ ਕੇ ਲੈ ਗਏ। ਤੇ ਹੁਣ ਪਾਪਾ ਜੀ ਉੱਠੇ ਨੇ ਤੇ ਹੁਣ ਉਹ ਚਾਹ ਪੀਂਦੇ ਨੇ ਤੇ ਹੁਣ ਖੇਤ ਜਾਣਗੇ। ਖੇਤ ਜਾ ਕੇ ਦੇਖਦੇ ਨੇ ਵੀ ਬਾਕੀ ਹੋਰ ਕੀ ਕੀ ਸਮਾਨ ਚੋਰੀ ਹੋਇਆ। ਇੱਕ ਵਾਰੀ ਦੇਖੋ ਪਹਿਲਾਂ ਚੋਰੀ ਹੋ ਚੁੱਕੀ ਹੈ, ਹੁਣ ਦੂਜੀ ਵਾਰੀ ਹੋ ਚੁੱਕੀ ਹੈ। ਤੇ ਇੱਥੇ ਹੋ ਕੀ ਰਿਹਾ ਸਮਝ ਨਹੀਂ ਆਉਂਦਾ। ਤੇ ਹਰ ਰੋਜ਼ ਐਵੇਂ ਹੀ ਲੁੱਟਾਂ ਖੋਹਾਂ ਹੋ ਰਹੀਆਂ ਨੇ। ਤੇ ਇਸ ਤੋਂ ਪਹਿਲਾਂ 2 ਦਿਨ ਹੋ ਗਏ, 2 ਦਿਨ ਪਹਿਲਾਂ ਇਹਨਾਂ ਦੇ ਦੋਸਤ ਦਾ ਕੋਈ ਫੋਨ ਖੋਹ ਕੇ ਲੈ ਗਿਆ। ਐਵੇਂ ਤੁਰਿਆ ਜਾਂਦਾ ਸੀ, ਉਹ ਆਪਣੀ ਦੁਕਾਨ ਬੰਦ ਕਰਕੇ ਆਉਂਦਾ ਸੀ ਤੇ ਉਹਦੇ ਆਉਣ ਦੇ ਆਉਂਦੀ ਰਾਹ 'ਚੋਂ ਐਵੇਂ ਫੋਨ ਖੋਹ ਲਿਆ ਉਹਦੇ ਹੱਥ 'ਚੋਂ। ਤੇ ਇੱਕ ਜਣਾ ਹੋਰ ਕੱਲ੍ਹ ਆਇਆ ਸੀਗਾ, ਕੋਈ ਸਮਾਨ ਲੈਣ ਆਇਆ ਸੀ ਦੁਕਾਨ ਤੋਂ, ਉਹ ਵੀ ਦੱਸ ਕੇ ਗਿਆ, ਕਹਿੰਦਾ ਕੱਲ੍ਹ ਮੇਰਾ ਫੋਨ ਐਵੇਂ ਤੂੰ ਜੇਬ 'ਚੋਂ ਹੀ ਕੱਢ ਕੇ ਲੈ ਗਏ, ਕਹਿੰਦਾ ਕੱਲ੍ਹ ਮੇਰਾ ਫੋਨ। ਤੇ ਦੇਖੋ ਕੀ ਕੁਝ ਹੋ ਰਿਹਾ ਇੱਥੇ, ਸਮਝ ਨਹੀਂ ਆਉਂਦਾ ਕੁਝ ਵੀ। ਤੇ ਸਾਰਾ ਦਿਨ ਐਵੇਂ ਦੁਕਾਨ ਮੂਹਰੇ ਵੀ ਅਸੀਂ ਰੋਜ਼ ਦੇਖਦੇ ਹਾਂ, ਐਵੇਂ ਮੁੰਡੇ ਫਿਰਦੇ ਰਹਿੰਦੇ ਨਸ਼ੇੜੀ, ਇੰਨੇ ਜ਼ਿਆਦਾ ਹੁੰਦੇ ਨੇ, ਗੇੜਾ ਮਾਰਦੇ ਨੇ, ਇੱਕ ਦੂਜੇ ਕਣੀ ਨਿਗਾਹ ਮਾਰਦੇ ਨੇ ਵੀ ਕੌਣ ਕਿਹਦੇ ਕੋਲ ਕੀ ਚੀਜ਼ ਆ, ਕਿਹਦੇ ਕੋਲ ਕੀ ਚੀਜ਼ ਆ, ਵੀ ਅਸੀਂ ਕਦੋਂ ਖੋਹ ਲਈਏ ਅਤੇ ਕਦੋਂ ਖੋਹ ਕੇ ਵੇਚੀਏ ਚੀਜ਼ ਨੂੰ ਅਤੇ ਨਸ਼ਾ ਖਾਈਏ। ਨਸ਼ਾ ਇੰਨਾ ਜ਼ਿਆਦਾ ਵੱਧ ਚੁੱਕਿਆ, ਕਹਿੰਦੇ ਨੇ ਵੀ ਨਸ਼ੇ ਨੂੰ ਨੱਥ ਪੈ ਗਈ ਹੈ, ਨਸ਼ਾ ਘੱਟ ਗਿਆ ਹੈ, ਲੇਕਿਨ ਮੈਨੂੰ ਨਹੀਂ ਲੱਗਦਾ ਕੁਛ ਵੀ ਘੱਟ ਗਿਆ। ਇੱਥੇ ਤਾਂ ਚੋਰੀਆਂ ਵੀ ਵੱਧ ਰਹੀਆਂ ਨੇ ਅਤੇ ਨਸ਼ਾ ਵੀ ਵੱਧ ਰਿਹਾ, ਬਹੁਤ ਬੁਰਾ ਹਾਲ ਹੈ। ਅਤੇ ਸੋਚ ਸੋਚ ਕੇ ਵੀ ਕਈ ਵਾਰੀ ਬੁਰਾ ਹਾਲ ਵੀ ਆਪਦਾ ਦਿਮਾਗ ਹਿੱਲ ਜਾਂਦਾ ਵੀ ਅੱਗੇ ਜਿਹੜੇ ਬੱਚੇ ਹਜੇ ਛੋਟੇ ਨੇ ਵੀ ਅਤੇ ਉਹਨਾਂ ਦਾ ਵੱਡੇ ਹੋ ਕੇ ਕੀ ਬਣਨਾ। ਕੀ ਬਣਿਆ ਪਾਪਾ?
ਇਹਨਾਂ ਦੇ ਲਗੇ ਆਪਾਂ ਨੇ ਤਾਂ ਗਏ ਆ।
ਆਪਣੇ ਨੀ ਲੈ ਕੇ ਗਏ?
ਆਪਣੇ ਕਨੀ ਤਾਂ ਗਏ ਹੀ ਨਹੀਂ। ਤੇ ਚਾਚੇ ਵਾਲੀ ਖਿੱਚ ਕੇ ਛੱਡਤੀ, ਘਮਿਆਰਾਂ ਵਾਲੀ ਪੱਟ ਕੇ ਛੱਡਤੀ, ਇਹਨਾਂ ਦੀ ਲੈ ਗਏ। ਇੱਕ ਢੇਪੀ ਵਾਲਿਆਂ ਦੀ।
ਹੋਰ ਤਾਂ ਨਹੀਂ ਕੁਛ ਲੈ ਕੇ ਗਏ?
ਨਾ, ਤਾਰਾਂ ਵਾਲੀ ਤੇ ਤਾਂ।
ਆਪਾਂ ਦੁਕਾਨ ਖੋਲ ਲਈ ਤੇ ਆਪਣੀਆਂ ਤਾਰਾਂ ਤਾਂ ਬਚ ਗਈਆਂ। ਇੱਧਰ ਚਾਚੇ ਦੀਆਂ ਪੱਟੀਆਂ ਗਈਆਂ, ਆਪਣੀਆਂ ਵੀ ਪੱਟ ਕੇ ਦੇਖਦੇ ਸੀ, ਉਹਨਾਂ ਤੋਂ ਪੱਟੀਆਂ ਨਹੀਂ ਗਈਆਂ। ਬੋਰਡ ਖੜਾਉਂਦੇ। ਆਪਣੇ ਖੇਤ ਚੋਰੀ ਹੋ ਗਈ।
ਕਿਵੇਂ?
ਤਾਰਾਂ ਪੱਟ ਕੇ ਲੈ ਗਏ।
ਕਿਹਦੀਆਂ?
ਪ੍ਰਦੀਪ ਕੀਆਂ ਪੱਟੀਆਂ ਗਈਆਂ, ਆਪਣੀਆਂ ਪੱਟੀਆਂ ਨਹੀਂ ਗਈਆਂ। ਚਾਚੇ ਕੀਆਂ ਪੱਟ ਕੇ ਸੁੱਟ ਗਏ।
ਆ।
ਖਿੱਚਦੇ ਸੀ, ਉਹਨਾਂ ਦੇ ਖਿੱਚੀਆਂ ਨਹੀਂ ਗਈਆਂ, ਖਿੱਚ ਖੁੱਚ ਕੇ ਐਂ ਧਰ ਗਏ।
ਅੱਛਾ ਜੀ।
ਹੂੰ।
ਪਾਪਾ ਗਿਆ ਸੀ?
ਆ ਹੁਣ ਜਾ ਕੇ ਆਏ।
ਆਪਣੀਆਂ ਤਾਂ ਨਹੀਂ ਪੱਟੀਆਂ?
ਆਪਣੀ ਤਾਂ ਕਾਹਨੂੰ ਇਹ ਉੱਧਰ ਇਹਦੇ ਪੱਟ ਚਾਚੇ ਵਾਲੀ ਖਿੱਚ ਕੇ ਜੇ ਛੱਡਤੀ।
ਉਹਦੀਆਂ ਲੈ ਗਏ। ਉਹਨਾਂ ਦੀਆਂ ਲੈ ਗਏ।
ਇਹਨਾਂ ਦੇ ਵੀ ਟੇਪੀ ਵਾਲਿਆਂ ਦੀ।
ਕੱਲ ਵੀ ਉਹਨਾਂ ਨੇ 25-7 ਸਰਪ੍ਰਾਈਜ਼ ਵੀ ਤੜਕੇ ਆਉਣਾ ਕੋਈ ਕਰਾਂਗੇ।
ਭੈਂਜੀ ਵਾਲੇ ਕਿਹੜੇ ਆਹ ਸਾਧ ਵਾਲੇ ਦਾ, ਉਹਦਾ ਬੜਾ ਮਾੜਾ ਵਿਚਾਰਾ ਉਹਨਾਂ ਦਾ ਹਨਾ, ਉਹ ਪਹਿਲਾਂ ਉਹ ਕਰ ਇਹ ਕੌਣ ਭੈਂਦੇ ਆ, ਜਮੀ ਨਹੀਂ ਡਰਦੇ ਲੋਕ ਨਾ ਮੇਰੇ ਹਾਲੇ, ਧੁਰ ਵਗ ਜਾਂਦੇ ਨੇ ਭਾਈ।
ਪਤਾ ਨੂੰ ਫਿਰਦੇ ਡਰਦੇ ਵੀ ਬਹੁਤ ਨੇ ਯਾਰ।
ਫਿਰ ਦੇਖਿਆ ਕਰੋ ਨਾ, ਐ ਆ ਉੱਪਰੇ ਬੰਦੇ ਨੂੰ ਕਿਉਂ ਜਾਣ ਦਿੰਦੇ ਹੋ ਏਡੀ ਦੂਰ, ਦੱਸ।
ਮੈਂ ਕਿਹਾ ਸੀ ਬੱਬੀ ਨੂੰ, ਮਾਂ ਚੱਲ ਚੱਲ ਕੇ ਆਪਾਂ ਮੋਟਰਸਾਈਕਲ ਤੇ ਗੇੜੇ ਦਿੰਦੇ ਫਿਰਦੇ ਨੇ ਸਾਧ ਵਾਲੇ ਬਾਣ ਤੇ, ਸਾਧ ਵਾਲੀ ਮੋਟਰ ਕੋਲੇ ਬੈਠੇ ਰਹੇ ਨੇ।
ਫੇਰ ਐ ਹੱਕ ਨਹੀਂ ਮੰਨਦਾ ਜਾਣ ਦਾ, ਅਗਲਾ ਦੇਖਦਾ ਵੀ ਕਿਹੋ ਜਿਹਾ ਕੁਛ ਹੈ। ਸਮਝੀ ਉਹੋ ਜਿਹੇ ਬੰਦੇ ਦਾ ਨਾਂ ਧਰੇ ਜ਼ਰੂਰੀ ਥੋੜਾ ਵੀ ਅੱਜ ਬਚ ਗਈ, ਕੱਲ ਨੂੰ ਵੀ ਲਿਜਾ ਸਕਦੇ ਆਪਣੀ।
ਨੂੰ ਕੋਈ ਸੰਦ ਲਿਆ ਕੇ ਪੱਟ ਕੇ ਸੰਦ ਦੇ ਕੇ ਉਹਨਾਂ ਲਵੇ ਪੱਟਣ ਨੂੰ ਖਾਲੀ ਹੱਥ ਜਾਂਦੇ ਆ।
ਫੇਰ ਉਹੀ ਤਾਂ ਗੱਲ ਆ।
ਲੋ ਜੀ, ਆਪਣੀ ਦੁਕਾਨ ਦੀ ਜਿਹੜਾ ਵੀ ਮਤਲਬ ਕਮਾਈ ਆ ਹਨਾ, ਹਰ ਰੋਜ਼ ਪਹਿਲੇ ਦਿਨ ਤੋਂ ਲੈ ਕੇ ਆਪਾਂ ਡਾਇਰੀ 'ਤੇ ਲਿਖਦੇ ਸੀ ਵੀ ਕਿਹੜੀ ਚੀਜ਼ ਸੇਲ ਹੋ ਗਈ ਆ, ਅਤੇ ਸਾਰੀਆਂ ਚੀਜ਼ਾਂ ਲਿਖ ਕੇ ਉਵੇਂ ਪੈਸੇ ਲਿਖ ਕੇ ਆਪਾਂ ਗੱਲੇ ਦੇ ਵਿੱਚ ਪਾਉਂਦੇ ਸੀ। ਅਤੇ ਅੱਜ ਆਪਾਂ ਨੇ ਦੁਕਾਨ ਦਾ ਸਮਾਨ ਹੋਰ ਮੰਗਵਾਉਣਾ, ਮਾਲ ਖਤਮ ਹੁੰਦਾ ਜਾਂਦਾ ਹੈ ਅਤੇ ਜਿਵੇਂ ਜਿਵੇਂ ਔਡਰ ਆਉਂਦਾ ਤਾਂ ਆਪਣਾ ਮਾਲ ਉਵੇਂ ਉਵੇਂ ਘਟਦਾ ਵੀ ਹੈ ਨਾ, ਅਤੇ ਹੋਰ ਪਾਉਣਾ ਹੁੰਦਾ।
ਰੀਲ ਬਣਾ ਇਹਨੂੰ
ਅਤੇ ਆਪਾਂ ਇਹਦੇ ਵਿੱਚ ਆਪਾਂ ਨੂੰ ਹੁਣ ਪੈਸੇ ਹੈ ਨਹੀਂ, ਹੁਣ ਆਪਾਂ ਨੇ ਪੈਸੇ ਇਸੇ ਵਿੱਚੋਂ ਗੱਲੇ 'ਚੋਂ ਤੋੜ ਕੇ ਕੱਢਣੇ ਆ ਅਤੇ ਔਡਰ ਕਰਨਾ।
ਰੀਲ।
ਅਤੇ ਆਪਾਂ ਆਹ ਕਰਦੇ ਹਾਂ ਗੱਲਾ ਅੱਜ ਭੰਨ ਕੇ ਪੈਸੇ ਕੱਢ ਕੇ ਔਡਰ ਕਰਾਂਗੇ ਜੀ। ਗੱਲਾ ਭੰਨ ਤਾਂ ਮੇਰਾ ਦਿਲ ਬਹੁਤ ਹੋਈ ਜਾਂਦਾ ਦੇਖੋ।
ਐ ਸਮਾਨ ਨਹੀਂ ਮੰਗਾਉਣਾ ਹੁਣ, ਸਮਾਨ ਕੀ ਬਾਹਰੋਂ ਆ ਕੇ ਦੇ ਕੇ ਜਾਊਗਾ
ਹੁਣ ਸਮਾਨ ਕੋਈ ਆ ਜਾਓ ਬਾਹਰੋਂ ਦੇ ਜਾਓ ਹਨਾ। ਵੀ ਤੂੰ ਕਾਹਦੇ ਨਾਲ ਭੰਨਿਆ?
ਹਥੌੜੀ।
ਹਥੌੜੀ ਨਾਲ।
ਹਥੌੜੀ ਨਾਲ।
ਤੇ ਆਪਣੀ ਭੰਨਣ ਵਾਲੀ ਵੀਡੀਓ ਰੀਲ ਆਪਣੇ ਆਊਗੀ ਇੰਸਟਾ ਤੇ, ਤੇ ਜਾ ਕੇ ਦੇਖਿਓ।
ਨਾ। ਵੀ ਤੂੰ ਚੂਰਾ ਮੂਰਾ ਨਾ ਕਰ ਪੁੱਤ, ਇਹ ਦੁਕਾਨ 'ਚ ਖੇਡ ਜੂ ਸਾਰਾ।
ਸਾਰਾ ਖਿੰਡ ਜੂਰਾ ਰਹਿਣ ਦੇ।
ਚੁਰਾ ਪੂਰਾ।
ਨਾ ਪੁੱਤ,
ਤੇ ਹੁਣ ਦੇਖਦੇ ਆ ਵੈਸੇ ਜਿੰਨੇ ਦਾ ਆਰਡਰ ਕਰਿਆ ਵੀ ਓਨੇ ਪੈਸੇ ਹੋਣਗੇ।
ਦੇਖ ਲਓ ਕਿੰਨਾ ਭਾਬੀ ਸਾਹਿਬ।
ਆਰਡਰ ਬਹੁਤ ਵੱਡਾ, ਮੈਨੂੰ ਤਾਂ ਨੀ ਲੱਗਦਾ ਵੀ ਓਨੇ ਪੈਸੇ ਇਹ ਹੈਗੇ ਨੇ, ਬਹੁਤ ਘੱਟ ਨੇ ਤਾਂ ਉਸ ਹਿਸਾਬ ਨਾਲ।
ਚੱਲ ਐਂ ਤਾਂ ਕੁਛ ਨਾ ਕੁਛ ਤਾਂ ਹੋਰ ਵੀ ਕਰਾਂਗੇ ਧਾਰ ਧੂਰ ਵਾਲੇ।
ਦੇਖ ਲਓ ਕਿੰਨਾ ਨਿਕਲਿਆ ਨਾ ਸਮਾਨ ਇਹਦੇ ਵਿੱਚੋਂ।
ਚਲੋ ਦੇਖਦੇ ਆਂ ਕਿੰਨੇ ਕੁ ਹੁੰਦੇ ਆ ਭਾਈ।
ਹਾਂਜੀ ਲੋ, ਉਹ ਬਾਕੀ ਰੋਟੀਆਂ ਬਣਾਉਣ ਤੇ ਅੱਜ ਥੋੜ੍ਹਾ ਜਿਹਾ ਵੀ ਵਧੀਆ ਬਿਜੀ ਰਹੇ ਆ, ਪ੍ਰਮਾਤਮਾ ਇੱਦਾਂ ਹੀ ਬਿਜੀ ਰੱਖੇ। ਤੇ ਇੱਕ ਵੀਡੀਓ ਪਾਈ ਸੀ ਫੇਸਬੁੱਕ 'ਤੇ ਆਪਾਂ ਸਟਿੱਕ ਦੀ, ਹੁਣ ਇਸ ਟਾਈਮ ਉਹ ਆਪਣੇ ਕੋਲ ਹੈ ਨਹੀਂ, ਨਹੀਂ ਤੁਹਾਨੂੰ ਦਿਖਾ ਦਿੰਦੇ। ਇਹਦੇ ਵਿੱਚ ਪੈਕ ਕਰਤੀ, ਇਹ ਬਾਈ ਨੇ ਮੰਗਵਾਈ ਆ, ਇਹ ਬਠਿੰਡੇ ਤੋਂ ਆ ਬਾਈ। ਇੱਕ ਆਪਾਂ ਪਹਿਲਾਂ ਭੇਜੇ ਆ ਕਈ ਔਡਰ, ਅਤੇ ਇੱਕ ਜਗਰਾਉਂ ਭੇਜਿਆ ਸੀਗਾ, ਬਾਕੀ ਇੱਕ ਦੋ ਯਾਦ ਨਹੀਂ ਹੈਗੇ, ਕਈ ਭੇਜੇ ਸੀਗੇ। ਅਤੇ ਹੁਣ ਇੱਕ ਇਹ ਔਡਰ ਬਾਈ ਦਾ ਤਿਆਰ ਕਰਿਆ।
ਕਸਟਮਰ ਆ ਗਿਆ, ਤੁਹਾਨੂੰ ਮਿਲਦੇ ਆ। ਲਓ ਜੀ, ਤੇ ਕਸਟਮਰ ਆ ਗਿਆ ਸੀ ਆਪਣਾ। ਤੇ ਤੁਹਾਨੂੰ ਦੱਸ ਰਹੇ ਸੀ ਮਿੱਤਰੋ ਵੀ ਉਹ ਸਟਿੱਕਾਂ ਕੇਰਾਂ ਇੱਕ ਵਾਰੀ ਲੱਗ ਗਈਆਂ ਆਪਣੀਆਂ, ਤੇ ਆਪਾਂ ਅੱਜ ਮਾਲ ਆਰਡਰ ਕਰਤਾ ਸੀ ਆਪਣਾ, ਦੁਬਾਰੇ ਮਾਲ ਆ ਜਾਊਗਾ 2-4 ਦਿਨਾਂ ਚ। ਜਿਹਨੇ ਵੀ ਭਾਈ ਨੇ ਲੈਣੀ ਹੋਈ ਤੇ ਦੱਸ ਦੇ, ਆਪਾਂ ਨੂੰ ਭੇਜ ਦਾਂਗੇ। ਤੇ ਇਹ ਵੀ ਆਪਾਂ ਲਿਫਾਫੇ ਵਗੈਰਾ ਲੈ ਆਏ, ਜਿਹੜੀ ਇਹ ਇੱਕ ਆਹ ਬਣਵਾਉਣੇ ਦਿੱਤੇ ਹੋਏ ਆ ਲਿਫਾਫੇ, ਆਪਾਂ ਉਹ ਆਪਦੇ ਕੋਲੋਂ ਲਿਖਿਆ ਅੱਜ ਤਾਂ। ਤੇ ਚੇਅਰ ਟੇਪ ਵਗੈਰਾ ਲਿਆਏ ਸਾਰਾ ਕੁਛ। ਜੇ ਕਿਸੇ ਭਾਈ ਨੇ ਕਰਨਾ ਹੋਇਆ ਕੋਈ ਵੀ ਚੀਜ਼ ਆਈਟਮ ਆਰਡਰ ਹੈ ਨਾ, ਆਪਣੇ ਇੰਸਟਾ 'ਤੇ ਦੇਖ ਸਕਦੇ ਹੋ, ਫੇਸਬੁੱਕ 'ਤੇ ਦੇਖ ਸਕਦੇ ਹੋ, ਡੇਲੀ ਵੀਡੀਓ ਪੈਂਦੀ ਆ ਫੇਸਬੁੱਕ 'ਤੇ। ਤੇ ਦੇਖਾਂਗੇ YouTube 'ਤੇ ਵੀ ਸ਼ਾਰਟ ਵੀਡੀਓ ਪਾ ਦਿਆ ਕਰਾਂਗੇ ਆਪਾਂ। ਚਲੋ ਮਿਲਦੇ ਹਾਂ ਹੁਣ ਅਗਲੇ ਵਲੌਗ 'ਚ ਮਿੱਤਰੋ। ਤੇ ਹੁਣ ਐਡੀਟਿੰਗ ਕਰਕੇ ਪਾਉਣੀ ਆਪਾਂ ਵੀਡੀਓ ਵਲੌਗ। ਚਲੋ ਜੀ, ਸਤਿ ਸ਼੍ਰੀ ਅਕਾਲ।